ਇੱਕ ਭਿਆਨਕ ਸੜਕ ਹਾਦਸੇ ਦੌਰਾਨ ਪੰਜਾਬੀ ਸੂਫੀ ਗਾਇਕ ਸਰਦਾਰ ਅਲੀ ਵਾਲ-ਵਾਲ ਬਚੇ। ਜੀ ਹਾਂ, ਉਹਨਾਂ ਦੀ ਗੱਡੀ ਹਾਦਸਾਗ੍ਰਸਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਉਹ ਤਲਵਾੜਾ ਸਾਈਡ ਜਾ ਰਹੇ ਸੀ, ਜਿੱਥੇ ਉਹਨਾਂ ਦਾ ਗਾਇਕੀ ਦਾ ਪ੍ਰੋਗਰਾਮ ਸੀ। ਇਸ ਹਾਦਸੇ ਦੀਆਂ ਖਤਰਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਨਜ਼ਰ ਆ ਰਿਹਾ ਹੈ ਕਿ ਗੱਡੀ ਸੜਕ ਦੀਆਂ ਗਰਿੱਲਾਂ ਵਿੱਚ ਜਾ ਵੱਜੀ ਅਤੇ ਇੱਕ ਗਰਿੱਲ ਪੂਰੀ ਤਰ੍ਹਾਂ ਗੱਡੀ ਅੰਦਰ ਜਾ ਵੜੀ। ਗੱਡੀ ਨੂੰ ਕੱਢਣ ਦੇ ਲਈ ਗਰਿੱਲ ਨੂੰ ਕੱਟਣਾ ਪਿਆ। ਇਸ ਹਾਦਸੇ ਦੌਰਾਨ ਕਾਰ ਦਾ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਪਰ ਸੂਫੀ ਗਾਇਕ ਸਰਦਾਰ ਅਲੀ ਬਿਲਕੁਲ ਠੀਕ ਹਨ। ਮੌਕੇ ਉੱਤੇ ਪੁਲਿਸ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਕੀਤੀ ਹੈ। ਦੱਸ ਦਈਏ ਕਿ ਇਸ ਖਤਰਨਾਕ ਹਾਦਸੇ ਤੋਂ ਬਾਅਦ ਸੂਫੀ ਗਾਇਕ ਸਰਦਾਰ ਅਲੀ ਨੇ ਵੀ ਸੋਸ਼ਲ Media ਤੇ ਪੋਸਟ ਸਾਂਝੀ ਕਰਕੇ ਇਹ ਜਾਣਕਾਰੀ ਦਿੱਤੀ ਕਿ ਉਹ ਬਿਲਕੁਲ ਠੀਕ ਨੇ। ਹੋਰ ਕੀ ਕੁਝ ਕਿਹਾ ਸਰਦਾਰ ਅਲੀ ਨੇ, ਆਓ ਦੇਖਦੇ ਹਾਂ।
ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਅਸਲਾਮ ਅਲੈਕੁਮ। ਮੈਂ ਤੁਹਾਡਾ ਆਪਣਾ ਸਰਦਾਰ ਅਲੀ। ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਅੱਲਾਹ ਪਾਕ ਦਾ, ਅੱਲਾਹ ਦੇ ਪਾਕ ਵਲੀਆਂ ਦਾ, ਮੁਰਸ਼ਿਦਾਂ ਦਾ, ਸਤਿਗੁਰਾਂ ਦਾ, ਜਿਨ੍ਹਾਂ ਦੀਆਂ ਰਹਿਮਤਾਂ ਦੇ ਨਾਲ ਸਭ ਕੁਝ ਠੀਕ ਠਾਕ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿੰਨੇ ਮੇਰੇ ਚਾਹਣ ਵਾਲੇ ਹੋ ਤੁਸੀਂ, ਤੁਹਾਡੀਆਂ ਦੁਆਵਾਂ ਨਾਲ ਮੈਂ ਸਭ ਠੀਕ ਠਾਕ ਹੈ। ਐਕਸੀਡੈਂਟ ਹੋਇਆ ਅੱਜ ਬਹੁਤ ਵੱਡਾ, ਪਰ ਰੱਬ ਨੇ ਬਚਤ ਕਰ ਦਿੱਤੀ। ਇਹ ਦਸੂਹਾ ਮੁਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ। ਸ਼ੋਅ ਤੇ ਜਾ ਰਹੇ ਸੀਗੇ, ਪਰ ਗੱਡੀ ਕਦੋਂ ਆਊਟ ਆਫ ਕੰਟਰੋਲ ਹੋ ਗਈ, ਪਤਾ ਨਹੀਂ ਲੱਗਿਆ। ਮੈਂ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ। ਗੱਡੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਸਟੀਅਰਿੰਗ ਵੀ ਆਪਣੇ ਅੰਡਰ ਲੈਣ ਦੀ ਕੋਸ਼ਿਸ਼ ਕੀਤੀ, ਬਟ ਉਨੀ ਦੇਰ 'ਚ ਸਾਰਾ ਕੁਝ ਵਾਪਰ ਗਿਆ। ਗੱਡੀ ਕਾਫੀ ਜ਼ਿਆਦਾ ਲਾਸ ਹੋ ਗਈ ਹੈ। ਚਲੋ, ਉਹ ਕੋਈ ਐਡਾ ਵੱਡਾ ਲਾਸ ਨਹੀਂ ਹੈ, ਪਰ ਤੁਹਾਡੀਆਂ ਦੁਆਵਾਂ ਨੇ ਸਭ ਕੁਝ ਬਚਾ ਲਿਆ। ਡਰਾਈਵਰ ਮੇਰਾ ਕਜ਼ਨ ਬ੍ਰਦਰ ਹੀ ਹੈ ਖਾਦਮ, ਉਹ ਵੀ ਠੀਕ ਠਾਕ ਹੈ, ਥੋੜ੍ਹੀ ਸੱਟ ਲੱਗੀ ਹੈ, ਜ਼ੇਰੇ ਇਲਾਜ ਹੈ ਹਸਪੀਟਲ 'ਚ। ਬਾਕੀ ਸਾਰੇ ਤੰਦਰੁਸਤ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਤੁਹਾਡੀਆਂ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ, ਮੈਂ ਸਭ ਦੀਆਂ ਕਾਲਸ ਨਹੀਂ ਲੈ ਪਾ ਰਿਹਾ। ਤੇ ਕੁਝ ਚੈਨਲਸ ਨੇ, ਉਹ ਉੱਥੇ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਨਿਊਜ਼ ਜਿਹੜੀ ਹੈ ਇਹ ਵਾਇਰਲ ਕਰਤੀ, ਪਰ ਮੇਰਾ ਇਹ ਫਰਜ਼ ਬਣਦਾ ਸੀ ਕਿ ਮੈਂ ਖੁਦ ਲਾਈਵ ਹੋ ਕੇ ਦੱਸਾਂ ਕਿ ਮੈਂ